ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 27 ਦਸੰਬਰ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਅਤੇ ਮੋਤੀ ਰਾਮ ਮਹਿਰਾ ਜੀ ਦੇ ਸ਼ਹੀਦੀਆਂ ਨੂੰ ਸਮਰਪਿਤ ਮਨੁੱਖਤਾ ਦੀ ਸੇਵਾ ਖੂਨਦਾਨ ਸੁਸਾਇਟੀ ਪੱਟੀ ਰਜਿਸਟਰਡ ਵੱਲੋਂ ਜੋ ਬੀਬੀ ਰਜਨੀ ਜੀ ਦੇ ਗੁਰਦੁਆਰੇ ਵਿਖੇ ਇੱਕ ਕੈਂਪ ਲਗਾਇਆ ਗਿਆ ਅਤੇ ਇਹ ਜੋ ਮੂੰਹ ਬੋਲਦੀਆਂ ਤਸਵੀਰਾਂ ਹਨ, ਇਹ ਅੱਜ ਦੇ ਜੋ ਖੂਨਦਾਨ ਕੈਂਪ ਦੀਆਂ ਹਨ। ਅਨੇਕਾਂ ਹੀ ਪ੍ਰਾਣੀ ਬੜੇ ਧਰਮ ਤੋਂ ਉੱਪਰ ਉੱਠ ਕੇ ਜੋ ਇਹ ਬਲੱਡ ਡੋਨੇਟ ਕਰ ਰਹੇ ਹਨ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਜੋ ਸਤਿਕਾਰਯੋਗ ਕਾਰਜ ਹਨ, ਵੱਧ ਤੋਂ ਵੱਧ ਅਸੀਂ ਕਰ ਸਕੀਏ। ਬਹੁਤ ਹੀ ਅੱਛਾ ਉਪਰਾਲਾ ਹੈ ਨੌਜਵਾਨਾਂ ਦਾ ਅਤੇ ਸ਼ਹਿਰ ਸ਼ਹਿਰ ਵਿੱਚ ਇਹੋ ਜਿਹੇ ਉਪਰਾਲੇ ਕਰਨ ਦੀ ਜ਼ਰੂਰਤ ਹੈ। ਅਸੀਂ ਧੰਨਵਾਦੀ ਹਾਂ ਇਹਨਾਂ ਵੀਰਾਂ ਦੇ ਜਿਨ੍ਹਾਂ ਨੇ ਕਿ ਐਡੇ ਵੱਡੇ ਪੱਧਰ 'ਤੇ ਜੋ ਇਹ ਪ੍ਰੋਗਰਾਮ ਨੂੰ ਉਲੀਕਿਆ ਹੈ ਅਤੇ ਇਸ ਦੇ ਨਾਲ ਇੱਕ ਬਹੁਤ ਵਧੀਆ ਮੈਸੇਜ ਆ ਰਿਹਾ ਹੈ ਕਿ ਜਿਸ ਤਰ੍ਹਾਂ ਆਪ ਜੀ ਵੇਖ ਰਹੇ ਹੋ ਕਿ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਰ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ। ਅਤੇ ਜੋ ਇਸ ਦੇ ਜੋ ਮੋਢੀ ਹਨ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਕੋਈ ਮਰਦ ਅਗੰਮੜਾ ਕਹੇ ਉਹਨੂੰ ਚੜ੍ਹਦੀ ਕਲਾ ਦਾ ਕੋਈ ਅਵਤਾਰ ਕਹਿੰਦੇ, ਬਾਜਾਂ ਵਾਲੜਾ ਕੋਈ ਪੁਕਾਰਦਾ ਏ, ਕੋਈ ਨੀਲੇ ਦਾ ਸ਼ਾਹ ਅਸਵਾਰ ਕਹਿੰਦੇ, ਕੋਈ ਆਖਦਾ ਤੇਗ ਦਾ ਧਨੀ ਸੀ ਉਹ, ਦੁਸ਼ਟ ਦਮਨ ਨੂੰ ਕੋਈ ਸਿਪਾਹ ਸਰਦਾਰ ਕਹਿੰਦੇ, ਦਾਤਾ ਅੰਮ੍ਰਿਤ ਦਾ ਜਾਚਕਾ ਕਹੇ ਸਰਬੰਸ ਦਾਨੀ ਦਾ ਸਾਰਾ ਸੰਸਾਰ ਕਹਿੰਦੇ। ਬੜੀ ਸੁਚੱਜੇ ਢੰਗ ਨਾਲ ਇਹਨਾਂ ਨੌਜਵਾਨਾਂ ਨੇ ਜੋ ਖੂਨਦਾਨ ਕੈਂਪ ਹੈ ਉਸ ਨੂੰ ਜੋ ਉਹਦਾ ਜੋ ਪ੍ਰੋਗਰਾਮ ਕੀਤਾ ਹੈ। ਆਓ ਹੁਣ ਇਹਨਾਂ ਦਾ ਜਾਚਦੇ ਹਾਂ ਕਿ ਵੀਰ ਜੀ ਇਸ ਬਾਰੇ ਕੀ ਕਹਿਣਗੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬੈਠੋ ਸਰਦਾਰ ਜੀ, ਬੈਠੋ।
ਹਾਂਜੀ, ਆਪ ਜੀ ਦਾ Fikarmand Media ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕਿ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਲਾਸਾਨੀ ਕੁਰਬਾਨੀ ਨੂੰ ਸਮਰਪਿਤ ਅਤੇ ਦੁਨੀਆ ਦੇ ਸਭ ਤੋਂ ਮਹਿੰਗੇ ਜ਼ਮੀਨ ਖਰੀਦਣ ਵਾਲੇ ਅਤੇ ਸੇਵਾਦਾਰ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸੰਬੰਧ ਵਿੱਚ ਆਪ ਜੀ ਨੇ ਕੀਮਤੀ ਜਾਨਾਂ ਨੂੰ ਬਚਾਉਣ ਵਾਸਤੇ ਜੋ ਕੈਂਪ ਲਗਾਇਆ ਹੈ, ਇਸ ਬਾਰੇ ਤੁਹਾਡਾ ਕੀ ਚਾਨਣਾ ਪਾਓ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਾਰ ਸਾਹਿਬਜ਼ਾਦੇ
ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਸਕੂਟਰੀ ਲੱਗੀ ਹੋਈ ਹੈ ਬਾਹਰ, ਜਿਹੜੀ ਕਿ ਸਵਿਚ ਔਨ ਹੈ, ਜਿਨ੍ਹਾਂ ਬੱਚਿਆਂ ਨੇ ਉਹਨੂੰ ਸਟਾਰਟ ਕੀਤਾ ਹੋਇਆ ਹੈ, ਜਿਹਦੀ ਵੀ ਸਕੂਟਰੀ ਹੈਗੀ ਆ, ਸੋ ਪਲੀਜ਼ ਬਾਹਰ ਕਿਰਪਾ ਕਰਕੇ ਆਪਣੀ ਸਕੂਟਰੀ ਦਾ ਧਿਆਨ ਦਿੱਤਾ ਜਾਵੇ।
ਦਸੰਬਰ ਦੇ ਮਹੀਨੇ
ਇਲੈਕਟ੍ਰਿਕ ਸਕੂਟਰੀ ਹੈ, ਗੁਰੂ ਕਿਰਪਾ ਈ ਸਰਵਿਸ ਕਰਕੇ ਪਿੱਛੇ ਨੰਬਰ ਪਲੇਟ ਲੱਗੀ ਹੋਈ ਹੈ। ਜਿਹਦੀ ਵੀ ਸਕੂਟਰੀ ਹੈ, ਇੱਕ ਵਾਰ ਬਾਹਰ ਆਣ ਕੇ ਆਪਣੇ ਚੈੱਕ ਜ਼ਰੂਰ ਕਰ ਲਓ।
ਦੀਆਂ ਰਾਤਾਂ ਨੂੰ ਜਦੋਂ ਚਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਦ ਦੇ ਵਿੱਚੋਂ ਲੋਰੀਆਂ ਸੁਣਦੇ ਹੋਏ ਸ਼ਹੀਦ ਹੋ ਗਏ ਅਤੇ ਉਹਨਾਂ ਨੂੰ ਯਾਦ ਕਰਦੇ ਹੋਏ ਤੰਦਰੁਸਤ ਵੀਰਾਂ ਵੱਲੋਂ ਬਹੁਤ ਹੀ ਸਤਿਕਾਰ, ਮਾਣ ਤੇ ਉਤਸ਼ਾਹ ਦੇ ਨਾਲ ਖੂਨਦਾਨ ਕੀਤਾ ਗਿਆ। ਅਸੀਂ ਸਾਰੇ ਹੀ ਪੱਟੀ ਸ਼ਹਿਰ ਨਿਵਾਸੀਆਂ ਦਾ, ਸਮਾਜ ਸੇਵੀਆਂ ਦਾ, ਰਾਜਨੀਤਿਕ ਸੰਸਥਾਵਾਂ ਦਾ, ਸਾਰਿਆਂ ਦੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਸ ਸ਼ਹਾਦਤ ਨੂੰ ਸਮਰਪਿਤ ਹੋ ਕੇ ਇੱਕ ਉਪਰਾਲੇ ਨੂੰ ਬਹੁਤ ਵੱਡਾ ਰੂਪ ਦੇ ਕੇ ਤੇ ਖੂਨਦਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇੱਥੇ ਇੱਕ ਜ਼ਿਕਰਯੋਗ ਹੈ ਜੀ ਕਿ ਇੱਥੇ ਹੁਣੇ ਕਹਿ ਰਹੇ ਸੀ ਕਿ ਕਿੰਨੇ ਯੂਨਿਟ ਖੂਨਦਾਨ ਹੋਇਆ ਜੀ?
ਦੇਖੋ ਜੀ, 350 ਤੋਂ ਪਲੱਸ ਇੱਥੇ ਤੰਦਰੁਸਤ ਵੀਰਾਂ ਨੇ ਖੂਨਦਾਨ ਕੀਤਾ ਹੈ। ਅਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਕਰੇ, ਤਰੱਕੀਆਂ ਬਖਸ਼ੇ।
ਤੋ ਇਹ ਸਨ ਮਨੁੱਖਤਾ ਦੀ ਸੇਵਾ ਖੂਨਦਾਨ ਸੋਸਾਇਟੀ ਪੱਟੀ ਰਜਿਸਟਰਡ ਪੰਜਾਬ ਵੱਲੋਂ ਵੀਰ ਜੀ ਸਿੰਘ ਸਾਹਿਬਾਨ ਜੋ ਇਸ ਦੇ ਸੰਯੋਜਕ ਹਨ, ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਆਪਣੇ ਜੋ ਵਿਚਾਰ ਰੱਖੇ ਹਨ ਅਤੇ ਉਹਨਾਂ ਨੇ ਭਵਿੱਖ ਵਿੱਚ ਇਹ ਆਸ ਕੀਤੀ ਕਿ ਇਹ ਜੋ ਪ੍ਰੋਗਰਾਮ ਹੈ ਨਿਰੰਤਰ ਦਿਨ ਬ ਦਿਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। Fikarmand Media ਲਈ ਪੱਤਰਕਾਰ ਅਵਤਾਰ ਸਿੰਘ ਪੱਟੀ।